All2NEWS channel ਦੇ ਵਿੱਚ ਤੁਹਾਡਾ ਸਵਾਗਤ। Dera Baba Nanak Kartarpur Corridor ਰਾਹੀਂ Sri Kartarpur Sahib ਨਤਮਸਤਕ ਹੋਣ ਲਈ Manjider Singh Sirsa ਪਹੁੰਚੇ Dera Baba Nanak Kartarpur Corridor ਤੇ। Congress, Akali Dal, Aam Admi Party ਮਿਲ ਕੇ ਲੜਨਗੇ 24 ਦੀਆਂ ਚੋਣਾਂ। ਇੱਕ ਦੇਸ਼ ਇੱਕ ਚੋਣ 'ਚ ਦੇਸ਼ ਵਾਸੀਆਂ ਦਾ ਫਾਇਦਾ, ਇਹ ਕਹਿਣਾ ਸੀ Manjider Singh Sirsa ਦਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਭਾਜਪਾ ਨੇਤਾ Manjider Singh Sirsa ਸਾਥੀਆਂ ਸਮੇਤ ਪਾਕਿਸਤਾਨ ਸਥਿਤ ਗੁਰਦੁਆਰਾ Sri Kartarpur Sahib ਨਤਮਸਤਕ ਹੋਣ ਲਈ Dera Baba Nanak ਦੇ ਕਰਤਾਰਪੁਰ ਕੋਰੀਡੋਰ ਰਾਹੀਂ 100 ਦੇ ਕਰੀਬ ਯਾਤਰੀਆਂ ਦੇ ਜਥੇ ਦੇ ਨਾਲ ਰਵਾਨਾ ਹੋਏ। ਮੀਡੀਆ ਨਾਲ ਗੱਲਬਾਤ ਕਰਦਿਆਂ ਸਿਰਸਾ ਨੇ ਕਿਹਾ ਕਿ ਅੱਜ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਵਾਸਤੇ ਗੁਰਦੁਆਰਾ Sri Kartarpur Sahib ਉਹ ਜਾ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ Akali Dal ਭਾਜਪਾ ਦਾ ਗੱਠਜੋੜ ਸੰਭਵ ਨਹੀਂ ਤੇ ਨਾ ਹੀ Akali Dal ਭਾਜਪਾ ਇਕੱਠੇ ਹੋ ਕੇ ਇਹ 24 ਦੀਆਂ ਚੋਣਾਂ ਲੜਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਾਰੀ ਅਫਵਾਹ ਹੈ ਤੇ Aam Admi Party ਵੱਲੋਂ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਅਸਲ ਵਿੱਚ Congress, Aam Admi Party ਤੇ Akali Dal ਆਪਸ ਵਿੱਚ ਇਕੱਠੇ ਨੇ, ਸਿਰਫ ਇਹ ਗੇਮਾਂ ਹੀ ਖੇਡ ਰਹੇ ਨੇ, ਇਹ ਤਿੰਨੋਂ ਮਿਲ ਕੇ ਚੋਣਾਂ ਲੜਨਗੇ। ਜਦੋਂ ਸਿਰਸਾ ਦੇ ਨਾਲ ਇੱਕ ਦੇਸ਼ ਇੱਕ ਚੋਣ ਬਾਰੇ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਇੱਕ ਦੇਸ਼ ਇੱਕ ਚੋਣ ਦੇ ਹੱਕ ਦੇ ਵਿੱਚ ਹਾਂ। ਇਸ ਵਿੱਚ ਕਮੇਟੀ ਵੀ ਬਣਾਈ ਗਈ ਹੈ ਤੇ ਜਲਦੀ ਉਹ ਫੈਸਲਾ ਵੀ ਕਰੇਗੀ। ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਇਹ ਵਿਸ਼ੇਸ਼ ਰਿਪੋਰਟ।
ਹਾਂਜੀ ਸਰ।
ਤੇ ਕਿਵੇਂ ਸੁਭਾਗ ਪ੍ਰਾਪਤ ਹੋਇਆ ਅੱਜ?
ਬਹੁਤ ਵਧੀਆ ਜੀ, ਬੜੀ ਕਿਸਮਤ ਵਾਲਾ ਹੀ ਮੱਥਾ ਟੇਕਣ ਚੱਲੇ ਆ।
ਸਿਰਸਾ ਸਾਹਿਬ ਨਾਲ ਜਾ ਰਹੇ ਹੋ?
ਬਿਲਕੁਲ, ਸਿਰਸਾ ਸਾਹਿਬ ਨਾਲ ਜਾ ਰਹੇ ਹਾਂ ਜੀ, ਜਨਮ ਦਿਨ ਮਨਾਉਣ ਚੱਲੇ ਹਾਂ।
ਕੀ ਅਰਦਾਸ ਬੇਨਤੀ ਕਰੋਗੇ?
ਬਸ ਜੀ ਬਸ, ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਪਰਮਾਤਮਾ ਅੱਗੇ ਅਰਦਾਸ ਕਰਕੇ ਆਵਾਂਗੇ ਜੀ।
ਪ੍ਰੋਗਰਾਮ ਤਾਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਦਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਜੀ ਉਸ ਧਰਤੀ ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਅਖੀਰਲਾ ਸਮਾਂ ਜਿਹੜਾ ਉਹ ਬਤੀਤ ਕੀਤਾ ਔਰ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹ ਸਿਧਾਂਤ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੇ। ਪਰਪਸ ਇੱਕੋ ਹੀ ਹੈ, ਮੱਥਾ ਟੇਕਣਾ, ਔਰ 70 ਸਾਲਾਂ ਤੋਂ ਜਿਹੜੀ ਅਰਦਾਸ ਸੀ ਉਹ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ 550 ਸਾਲਾਂ ਤੇ ਉਹ ਪੂਰਨ ਹੋਈ। ਹਰ ਦੇਸ਼ ਵਿਦੇਸ਼ ਵਿੱਚ, ਪੂਰੇ ਸੰਸਾਰ ਭਰ ਵਿੱਚ ਵਸਦੇ ਸਿੱਖ ਹਰ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕਰਦੇ ਨੇ, ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ। ਜ਼ਰੂਰ ਹਟਣੀ ਚਾਹੀਦੀ ਹੈ, ਜਿਸ ਤਰ੍ਹਾਂ ਵਾਲ ਆਫ ਬਰਲਿਨ ਗਿਰੀ ਔਰ ਹੋਰ ਸਾਰੀਆਂ ਚੀਜ਼ਾਂ ਹੋਈਆਂ, ਬਟ ਪਾਸਪੋਰਟ ਵਾਲੀ ਜਿਹੜੀ ਸ਼ਰਤ ਹੈ ਉਹ ਕਿਸੇ ਇਕੱਲੇ ਦੇ ਹੱਥ ਨਹੀਂ, ਇੰਡੀਵਿਜੂਅਲ ਦੇ ਹੱਥ ਨਹੀਂ, ਉਹ ਸਰਕਾਰਾਂ ਦੇ ਹੱਥ ਹੈ ਤੇ ਜੇ ਉਹ ਹਟੇ ਤੇ ਬਹੁਤ ਚੰਗੀ ਗੱਲ ਹੈ, ਖੁੱਲੇ ਦਰਸ਼ਨ ਦਿਦਾਰੇ ਉਵੇਂ ਹੋ ਜਾਣਗੇ। ਇਸ ਟਾਈਮ ਵੀ ਪਾਸਪੋਰਟ ਤੇ ਸਟੈਂਪ ਨਹੀਂ ਲੱਗਦੀ ਸਟੈਂਪ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਇਹੋ ਜਿਹਾ ਤੋਖਲਾ ਹੈ ਕਿ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤੇ ਹੋਰ ਕੋਈ ਵੀਜ਼ਾ ਲੱਗਣਾ ਨਹੀਂ, ਪਰ ਇਦਾਂ ਦੀ ਗੱਲ ਨਹੀਂ ਹੈ। ਮੈਂ ਇੱਥੇ ਖੜਾ, ਮੈਨੂੰ ਸਭ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਦੇ ਉਸ ਜਨਮ ਸਥਾਨ ਨਨਕਾਣਾ ਸਾਹਿਬ, ਪੰਜਾ ਸਾਹਿਬ ਦੇ ਦਰਸ਼ਨ ਕੀਤੇ, ਫਿਰ ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਾ। ਇਦਾਂ ਦਾ ਮੁਗਾਲਤਾ ਲੋਕਾਂ 'ਚ ਹੈ, ਪਰ ਇਹੋ ਜਿਹੀ ਗੱਲ ਨਹੀਂ। ਜੇ ਗੁਰੂ ਨਾਨਕ ਦੀ ਧਰਤੀ ਤੇ ਜਾ ਕੇ ਹੋਰ ਕਿਸੇ ਕੰਟਰੀ ਦਾ ਵੀਜ਼ਾ ਨਾ ਮਿਲੇ ਤੇ ਤਾਂ ਵੀ ਕੋਈ ਨਹੀਂ ਗੱਲ, ਸਭ ਤੋਂ ਵੱਡਾ ਵੀਜ਼ਾ ਸਾਨੂੰ ਗੁਰੂ ਨਾਨਕ ਨੇ ਦੇ ਦਿੱਤਾ।
ਅੱਜ ਅਸੀਂ ਸਾਰੇ ਸੰਗਤ ਰੂਪੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਚੱਲੇ ਹਾਂ, ਜੋ ਗੁਰੂ ਨਾਨਕ ਦੇਵ ਪਾਤਸ਼ਾਹ ਚਰਨ ਛੋਹ ਸਥਾਨ ਆ। ਕਰਤਾਰਪੁਰ ਕੋਰੀਡੋਰ ਦੇ ਰਾਹੀਂ ਜੋ ਤੁਸੀਂ ਦੇਖ ਰਹੇ ਜੇ, ਦੇਸ਼ ਦੀ, ਸਾਰੀ ਕੌਮ ਦੀ, ਪੰਜਾਬ ਦੀ ਖੁਸ਼ਹਾਲੀ ਦੀ, ਚੜ੍ਹਦੀ ਕਲਾ ਦੀ ਅਰਦਾਸ ਕਰਨ ਚੱਲੇ ਹਾਂ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ, ਜਨਰਲ ਸਕੱਤਰ ਸਾਹਿਬ, ਪਟਨਾ ਸਾਹਿਬ ਕਮੇਟੀ ਤੋਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਬਹੁਤ ਸਾਰੇ ਸੰਸਥਾਵਾਂ ਦੇ ਲੋਕ ਮਿਲ ਕੇ ਅਸੀਂ ਇਹ ਅਰਦਾਸ ਕਰਨ ਚੱਲੇ ਹਾਂ ਕਿ ਦੇਸ਼ ਜਿਹੜਾ ਖੁਸ਼ਹਾਲ ਰਵੇ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਵੇ।
ਕਿੰਨੀ ਸੰਗਤ ਨਾਲ ਜਾ
ਅਸੀਂ ਤਕਰੀਬਨ 100 ਲੋਕ ਹਾਂ ਜੀ ਦੋ ਬੱਸਾਂ ਦੇ ਅੰਦਰ, ਔਰ ਬਾਕੀ ਕੋਈ ਸੰਗਤਾਂ ਇੱਥੇ ਪਹੁੰਚ ਵੀ ਗਈਆਂ ਨੇ ਤੇ ਸਾਰੇ ਅੱਜ ਜਿਹੜਾ ਕੋਰੀਡੋਰ ਦੇ ਮਾਧਿਅਮ ਤੋਂ ਆਏ ਹਾਂ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਉਹਨਾਂ ਦੇ ਜਨਮ ਦਿਨ ਹੈ ਅੱਜ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਾਂਗੇ ਕਿ ਸਾਡਾ ਮੁਲਕ ਜਿਹੜਾ ਇਹ ਖੁਸ਼ਹਾਲ ਹੋਵੇ।
ਗੱਠਜੋੜ ਦੀ ਚਰਚਾ ਇੱਕ ਵਾਰੀ ਫੇਰ ਹੋਣ ਲੱਗ ਪਈ, ਕਹਿੰਦੇ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਰਿਪਰੈਜ਼ੈਂਟ
ਉਹ ਛੱਡੋ, ਜੋ Aam Admi Party ਜਿਹੜੀ ਆ ਨਾ, ਉਹਦਾ ਕੰਮ ਹੀ ਝੂਠ ਬੋਲਣਾ। ਬੇਈਮਾਨ ਲੋਕ ਨੇ, ਝੂਠੇ ਲੋਕ ਨੇ। ਮੈਨੂੰ ਕੱਲ੍ਹ ਦੀ ਉਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਐਂ ਲੱਗਾ ਕਿ ਜਿਵੇਂ Aam Admi Party, Akali Dal, Congress ਸਭ ਮਿਲ ਕੇ ਚੁਣਾਵ ਲੜਨਾ ਚਾਹੁੰਦੇ, ਉਹ ਪਹਿਲਾਂ ਬਹਾਨਾ ਬਣਾ ਰਹੇ ਆ, ਇਹੋ ਜਿਹਾ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਆ। ਔਰ ਪਿਛਲੇ ਦਿਨਾਂ 'ਚ ਇਹ ਚਰਚਾ ਵੀ ਸੀ ਕਿ ਦਿੱਲੀ ਦੇ ਅੰਦਰ Aam Admi Party ਦੇ ਔਰ Akali Dal ਦੇ ਕੁਝ ਲੀਡਰਾਂ ਦੀਆਂ ਮੁਲਾਕਾਤਾਂ ਹੋਈਆਂ ਨੇ। ਤਿੰਨੇ ਪਾਰਟੀਆਂ ਇਕੱਠੀਆਂ ਮਿਲ ਕੇ ਚੁਣਾਵ ਲੜਨਗੀਆਂ, ਤਿੰਨੇ ਇੱਕੋ ਹੀ ਨੇ।
Akali Dal ਉਹਨਾਂ ਨਾਲ ਚੁਣਾਵ ਲੜੇਗਾ?
Akali Dal ਕੋਈ ਚੋਇਸ ਕੋਈ ਨਹੀਂ, ਅਸੀਂ ਤਾਂ ਲੜਨਾ ਨਹੀਂ ਉਹਨਾਂ ਦੇ ਨਾਲ। Aam Admi Party ਉਹਨਾਂ ਨਾਲ ਨੈਗੋਸ਼ੀਏਟ ਕਰਦੀ ਪਈ ਆ। ਉਹ ਚਾਹੁੰਦੇ ਨੇ ਕਿ Akali Dal ਨੂੰ ਖਤਮ ਕੀਤਾ ਜਾਵੇ, ਘੱਟ ਤੋਂ ਘੱਟ ਸੀਟਾਂ ਤੇ ਲਿਆਂਦਾ ਜਾਵੇ, ਇੱਕ ਦੋ ਸੀਟਾਂ ਤੇ ਆ ਜਾਣ, ਆਪੇ ਖਤਮ ਹੋ ਜਾਣਗੇ।
ਜਿਹੜੀ ਚਰਚਾ ਚੱਲ ਰਹੀ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਔਰ
ਇਹ ਤੂੰ Akali Dal ਦੱਸ ਸਕਦਾ ਨਾ, ਮੈਂ ਉਹਨਾਂ ਦੀ ਚਰਚਾ ਤੇ ਨਹੀਂ ਦੱਸ ਸਕਦਾ ਕੌਣ ਚੁਣਾਵ ਲੜੇਗਾ।
ਕਿਹਾ ਜਾ ਰਿਹਾ ਕਿ ਭਾਜਪਾ ਨਾਲ ਗੱਠਜੋੜ ਹੋ ਰਿਹਾ।
ਨਹੀਂ ਸਰ, ਮੈਂ ਦੱਸਦਾ, ਸਾਡੀ ਪਾਰਟੀ ਇਕੱਲਾ ਚੁਣਾਵ ਲੜੂਗੀ। ਮੈਂ ਦੱਸ ਰਿਹਾ, Aam Admi Party, Congress, ਇਹ ਤਿੰਨੇ ਇਕੱਠੇ ਚੁਣਾਵ ਲੜਨਗੇ। ਗੱਲ ਮੇਰੀ ਨੋਟ ਕਰ ਲਓ, Akali Dal, Congress ਔਰ Aam Admi Party ਤਿੰਨੇ ਮਿਲ ਕੇ ਚੁਣਾਵ ਲੜਨਗੇ। Aam Admi Party ਆਲਰੇਡੀ Akali Dal ਦੇ ਕੁਝ ਲੋਕਾਂ ਨਾਲ ਸੰਪਰਕ 'ਚ।
2019 ਤੋਂ ਲਾਂਘਾ ਖੁੱਲ੍ਹਾ ਜੀ ਔਰ ਉਸ ਤੋਂ ਖੁੱਲ੍ਹੇ ਲਾਂਘੇ ਦੀ ਮਤਲਬ ਖੁੱਲ੍ਹਾ ਲਾਂਘਾ ਸਾਰੇ ਜਾ ਸਕਦੇ। ਬਹੁਤ ਦੇਰ ਤੋਂ ਪਾਸਪੋਰਟ, ਬਿਨਾਂ ਪਾਸਪੋਰਟ ਤੋਂ ਜਿਹੜਾ ਵਾ ਉਹਦੀ ਮੰਗ ਵਾ ਲਾਂਘੇ ਦੀ ਔਰ $20 ਦੀ ਫੀਸ। ਬਹੁਤ ਸਾਰੇ ਸ਼ਰਧਾਲੂ ਜਿਹੜੇ ਅਸੀਂ ਪੇ ਕਰ ਸਕਦੇ, ਤੁਸੀਂ ਪੇ ਕਰ ਸਕਦੇ ਹੋ, ਅਸੀਂ ਕਰ ਸਕਦੇ ਹਾਂ, ਪਰ ਉਹ ਗਰੀਬ ਜਿਹੜੇ ਜਾਣਾ ਚਾਹੁੰਦੇ ਨੇ ਪਰ ਉਹਨਾਂ ਵਾਸਤੇ।
ਨਹੀਂ ਜਾ ਪਾਉਂਦੇ, ਹਾਂ। ਇਹ ਮੁੱਦੇ ਨੂੰ ਬਹੁਤ ਵਾਰ ਚੁੱਕਿਆ ਗਿਆ ਹੈ, ਮੈਨੂੰ ਪਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਚੁੱਕਿਆ ਸੀ, ਸ਼੍ਰੋਮਣੀ Akali Dal ਨੇ, ਅਸੀਂ ਵੀ ਚੁੱਕਿਆ ਸੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮਾਧਿਅਮ ਤੋਂ।
ਕਿ $20 ਦੀ ਫੀਸ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਆ, ਆਸਾਨ ਤਰੀਕਾ ਹੋਣਾ ਚਾਹੀਦਾ ਦਰਸ਼ਨ ਦਿਦਾਰਿਆਂ ਦਾ। ਲੇਕਿਨ ਇਹ ਦੋ ਮੁਲਕਾਂ ਦਾ ਮਸਲਾ ਹੈ। ਮੈਨੂੰ ਉਮੀਦ ਆ ਕਿ ਜੇ ਕੋਰੀਡੋਰ ਖੁੱਲ ਸਕਦਾ ਹੈ ਨਾ, ਤਾਂ ਕੁਝ ਵੀ ਹੋ ਸਕਦਾ ਹੈ।
ਤੁਸੀਂ ਸਰਕਾਰ 'ਚੋਂ, ਮੈਂ ਤੁਹਾਡੇ ਨਾਲ ਤਾਂ ਸਵਾਲ ਕੀਤਾ, ਤੁਸੀਂ
ਹਾਂ, ਅਸੀਂ ਗੱਲ ਕਰਾਂਗੇ, ਅਸੀਂ ਤਾਂ ਗੱਲ ਕਰ ਹੀ ਰਹੇ ਹਾਂ ਨਿਰੰਤਰ। ਜਦੋਂ ਨਹੀਂ ਵੀ ਸੀ ਸਰਕਾਰ 'ਚ ਉਦੋਂ ਵੀ ਕਰ ਰਹੇ, ਹੁਣ ਵੀ ਕਰਾਂਗੇ। ਸਾਡੀ ਕੋਸ਼ਿਸ਼ ਆ ਆਸਾਨ ਤਰੀਕਾ ਹੋਵੇ, ਸੌਖਾ ਤਰੀਕਾ ਹੋਵੇ ਔਰ ਕਰਤਾਰਪੁਰ ਕੋਰੀਡੋਰ ਦੇ ਜਿਵੇਂ ਦਰਸ਼ਨ, ਕਰਤਾਰਪੁਰ ਸਾਹਿਬ ਦੇ ਦਰਸ਼ਨ ਹੋ ਸਕਦੇ ਆ, ਇਸ ਤਰ੍ਹਾਂ ਬਾਕੀ ਗੁਰਦੁਆਰਾ ਸਾਹਿਬ ਵੀ ਜਿਹੜੇ ਲਾਗੇ ਬਾਰਡਰ ਤੇ ਹੈਗੇ ਆ, ਜੇ ਕੋਰੀਡੋਰ ਬਣਾ ਕੇ ਬਾਕੀ ਗੁਰਦੁਆਰਾ ਸਾਹਿਬਾਂ ਦਾ ਦਰਸ਼ਨ ਦਿਦਾਰੇ ਵੀ ਖੋਲ੍ਹੇ ਜਾ ਸਕਦੇ ਤੇ ਉਹ ਵੀ ਖੋਲ੍ਹਣੇ ਚਾਹੀਦੇ ਆ।
One country one election possible ਹੋ ਸਕਦਾ?
ਹਾਂ, ਹੋਏਗਾ। ਇੱਕ ਦੇਸ਼ ਹੈ, ਇੱਕ ਹੀ ਸਿਲੈਕਸ਼ਨ ਹੋਏਗੀ।
ਤੇ ਇਹ 24 ਚ ਪੋਸੀਬਲ ਹੋ ਜਾਏਗਾ?
ਇਹ ਤੇ ਮੈਂ ਨਹੀਂ ਕਹਿ ਸਕਦਾ, ਲੇਕਿਨ ਹੁਣ ਕਮੇਟੀ ਬਣੀ ਆ, ਰਿਪੋਰਟ ਤੇ ਕਮੇਟੀ ਨੇ ਦੇਣੀ ਆ। ਲੇਕਿਨ ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਜਿਹੜਾ ਹੁੰਦਾ, ਅਗਰ ਬਚ ਜਾਵੇ, ਬੱਚਿਆਂ ਦੇ ਕੰਮ ਆਊਗਾ, ਐਜੂਕੇਸ਼ਨ ਦੇ ਕੰਮ ਆਊਗਾ, ਹੈਲਥ ਦੇ ਕੰਮ ਆਊਗਾ, ਸਾਡੇ ਦੇਸ਼ ਦੇ ਇਨਫਰਾਸਟ੍ਰਕਚਰ ਦੇ ਕੰਮ ਆਊਗਾ। ਲੀਡਰ ਸਾਹਿਬਾਨ ਜਿਹੜੇ ਨੇ, ਉਹ 5 ਸਾਲ ਹੀ ਸੜਕਾਂ ਤੇ ਰਹਿੰਦੇ ਨੇ, ਵੋਟਾਂ ਮੰਗਦੇ ਰਹਿੰਦੇ ਨੇ। ਕੰਮ ਕਰਨ ਦਾ ਸਮਾਂ ਹੋਊਗਾ, ਸਰਕਾਰ ਦੇ ਕੋਡ ਆਫ ਕੰਡਕਟ ਨਹੀਂ ਲੱਗਣਗੇ, ਬਹੁਤ ਸਾਰੇ ਲਾਭ ਹੋਊਗਾ ਇਹਦਾ।